ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਜੋ ਇੱਕ ਮੰਦਭਾਗੀ ਖਬਰ ਆਈ ਆ ਸਾਹਮਣੇ, ਜੋ ਬਈ ਫਰੀਦਕੋਟ ਵੱਲ ਜੋ ਅੰਮ੍ਰਿਤਸਰ ਨੂੰ ਬੱਸ ਜਾ ਰਹੀ ਸੀ ਤੇ ਫਰੀਦਕੋਟ ਰੋਡ ਦੇ ਉੱਤੇ ਜਿੱਥੇ ਸੇਮ ਨਾਲਾ, ਕਿਉਂਕਿ ਜਿਹੜੇ ਉੱਥੇ ਪੁਲ ਆਗੇ, ਪੁਲ ਵੈਸੇ ਆਪਾਂ ਕਹਿ ਦਈਏ ਵੀ ਭੀੜੇ ਪੁਲ ਹੋਣ ਦੇ ਕਾਰਨ ਇਹ ਹਾਦਸਾ ਹੋਇਆ। ਮੂਹਰੋਂ ਟਰੱਕ ਆ ਰਿਹਾ ਸੀ, ਇਧਰੋਂ ਬੱਸ ਜਾ ਰਹੀ ਸੀ, ਤਾਂ ਇਹ ਬਹੁਤ ਇੱਕ ਕਹਿ ਦਈਏ ਵੀ ਤੇਜ਼ ਰਫ਼ਤਾਰ ਤੇ ਸੀ ਦੋਨੇ ਪਾਸਿਓਂ, ਤਾਂ ਆਪਸ ਵਿੱਚ ਟੱਕਰ ਹੋਈ ਆ ਤੇ ਜਿਹਦੇ ਵਿੱਚ ਇਹ ਪੰਜ ਦੀ ਮੌਤ ਹੋ ਗਈ ਤੇ 20 ਜੋ ਘਾਇਲ ਹੋ ਚੁੱਕੇ। ਵਿੱਚ ਬੱਚੇ, ਮਾਤਾ, ਭੈਣਾਂ, ਬਜ਼ੁਰਗ ਸਾਰੇ ਸੀਗੇ। ਵਿੱਚ ਕੁਝ ਬਚ ਗਏ ਤਾਂ ਅੱਧੇ ਕੁ ਕੁਝ ਘਾਇਲ ਹੋ ਚੁੱਕੇ। ਜਿਹਦੇ ਵਿੱਚ ਹੁਣ ਆਪਣੇ ਡਰਾਈਵਰ ਭਰਾਵਾਂ ਨੂੰ ਸਾਡੀ ਇਹੀ ਅਪੀਲ ਆ ਵੀ ਜਿਹੜਾ ਇਹ ਹੁਣ ਫਰੀਦਕੋਟ ਦੇ ਵਿੱਚ ਇੱਕ ਹਾਦਸਾ ਹੋਇਆ, ਕਿਉਂਕਿ ਉਹ ਪੁਲ ਭੀੜਾ ਹੋਣ ਦੇ ਕਾਰਨ ਹੋਇਆਗਾ, ਕਿਉਂਕਿ ਪੁਲ ਤੇ ਚੜ੍ਹਨ ਦੇ ਬਾਵਜੂਦ ਇਹਨਾਂ ਨੇ ਰਫ਼ਤਾਰ ਬਹੁਤ ਤੇਜ਼ ਸੀ, ਉਧਰੋਂ ਟਰੱਕ ਦੀ ਤੇ ਉਧਰੋਂ ਬੱਸ ਦੀ, ਤਾਂ ਆਪਸ ਦੇ ਵਿੱਚ ਟਕਰਾ ਕੇ ਤਾਂ ਇਹ ਐਕਸੀਡੈਂਟ ਹੋਇਆ ਜਿਹੜਾ, ਜਿਹਦੇ ਵਿੱਚ ਬੱਚੇ ਵੀ ਸ਼ਾਮਲ ਸੀ, ਭੈਣਾਂ, ਬਜ਼ੁਰਗ ਸਾਰੇ ਸੀ। ਤਾਂ ਵਿੱਚ ਜਿਹੜੇ ਪੰਜ ਦੀ ਮੌਤ ਹੋ ਚੁੱਕੀ, ਤਾਂ 20 ਜਿਹੜੇ ਘਾਇਲ ਹੋਏ ਆ, ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕੀਤਾ ਗਿਆ। ਕਿਉਂਕਿ ਗੱਲ ਹੁਣ ਇੰਨੀ ਕੁ ਆ, ਡਰਾਈਵਰ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਜਦੋਂ ਕਿਤੇ ਵੀ ਮੂਹਰੇ ਪੁਲ ਆਉਂਦਾ, ਤੁਰੰਤ ਆਪਣੀ ਸਪੀਡ ਘਟਾਉਣੀ ਚਾਹੀਦੀ ਹੈ, ਕਿਉਂਕਿ ਵਿੱਚ ਬਾਹਲੀਆਂ ਸਵਾਰੀਆਂ, ਵਿੱਚ ਬੱਚੇ ਵੀ ਹੁੰਦੇ ਆ, ਭੈਣਾਂ, ਬਜ਼ੁਰਗ, ਸਾਰੇ ਤਰ੍ਹਾਂ ਦੇ ਉਹਦੇ ਵਿੱਚ ਸਵਾਰੀਆਂ ਹੁੰਦੀਆਂ, ਤਾਂ ਇਹਨਾਂ ਨੂੰ ਸਪੀਡ ਘਟਾਉਣੀ ਚਾਹੀਦੀ ਹੈ। ਕਿਉਂਕਿ ਹੁਣ ਜਿਹੜਾ ਇਹ ਹਾਦਸਾ ਵਾਪਰਿਆ, ਵਿੱਚ ਕਈ ਪਰਿਵਾਰ ਸੀਗੇ, ਕਿਉਂਕਿ ਇੱਕ ਅੱਜ ਤੋਂ ਪਹਿਲਾਂ ਮਹੀਨਾ ਕੁ ਪਹਿਲਾਂ ਵੀ ਇੱਕ ਹਾਦਸਾ ਵਾਪਰਿਆ ਸੀ, ਉਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਬਠਿੰਡਾ ਰੋਡ ਤੇ, ਉਹ ਵੀ ਸੇਮ ਨਾਲਾ ਸੀਗਾ ਉੱਥੇ। ਹੁਣ ਜਿਹੜੀ ਇਹ ਰੇਲਿੰਗ ਦੇ ਨਾਲ ਟਕਰਾਈ ਹੋਈ ਬੱਸ ਟਕਰਾਉਂਦੀ ਟਕਰਾਉਂਦੀ ਸੇਮ ਨਾਲੇ ਦੇ ਵਿੱਚ ਡਿੱਗ ਗਈ, ਤਾਂ ਵਿੱਚ ਡਿੱਗਣ ਦੇ ਕਾਰਨ ਕਈਆਂ ਦੀ ਤਾਂ ਤੁਰੰਤ ਮੌਤ ਹੋ ਗਈ ਜਿਹੜੇ ਮੂਹਰੇ ਸੀਗੇ, ਤੇ ਹਜੇ ਡਰਾਈਵਰ ਦਾ ਤੇ ਕੰਡਕਟਰ ਦਾ ਨਹੀਂ ਪਤਾ ਹਜੇ, ਕਿਉਂਕਿ ਪੂਰੀ ਜਾਣਕਾਰੀ ਜੋ ਸਾਹਮਣੇ ਆਊਗੀ ਤੁਰੰਤ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਪਰ ਫਿਰ ਵੀ ਗੱਲ ਜੇ ਕਰੀਏ, ਕਈ ਪਰਿਵਾਰ ਜਿਹੜੇ ਵਿੱਚ ਸੀਗੇ, ਤਾਂ ਵਿੱਚੋਂ ਹੁਣ ਜਿਹੜੇ ਬੱਚੇ, ਤਾਂ ਜਿਹੜੀਆਂ ਭੈਣਾਂ, ਦੱਸਿਆ ਗਿਆ ਜਿਵੇਂ ਇਹ ਪੁਲਿਸ ਨੌਜਵਾਨ ਜਿਹੜੇ ਤੁਰੰਤ ਉੱਥੇ ਪਹੁੰਚ ਗਏ ਸੀ ਤੇ ਉਹਨਾਂ ਵੱਲੋਂ ਦੱਸਿਆ ਗਿਆ ਵੀ ਇਹ ਪਰਿਵਾਰ ਤਰ੍ਹਾਂ ਤਰ੍ਹਾਂ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਸੀਗੇ ਜਿਹੜੇ, ਤਾਂ ਇਹ ਹਾਦਸਾ ਜਿਹੜਾ ਵਾਪਰਿਆਗਾ, ਤਾਂ ਉਹ ਇੱਕ ਬਹੁਤ ਵੱਡੀ ਘਟਨਾ ਗੀ, ਕਿਉਂਕਿ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਵੀ ਇੱਕ ਪਰਿਵਾਰ ਬਹੁਤ ਆਪਾਂ ਕਹਿ ਦਈਏ ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਉਜੜੇ ਸੀਗੇ। ਤੇ ਤਰ੍ਹਾਂ ਤਰ੍ਹਾਂ ਦੇ ਭਾਣੇ ਵਾਪਰਦੇ ਆਪਣੇ ਪੰਜਾਬ ਦੇ ਵਿੱਚ। ਗੱਲ ਇੰਨੀ ਕੁ ਗੀ, ਕਿਉਂਕਿ ਹਰ ਬੰਦੇ ਨੂੰ ਅੱਜ ਕੱਲ੍ਹ ਹੀ ਕਾਹਲੀ ਦੇ ਚੱਕਰ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਵਿੱਚ ਸਵਾਰੀਆਂ ਬਹੁਤ ਸੀਗੀਆਂ, ਬੱਚੇ, ਨੌਜਵਾਨ। ਤਾਂ ਇਹਨਾਂ ਨੇ ਜਦੋਂ ਪੁਲ ਉਧਰੋਂ ਸਾਹਮਣੇ ਵਾਲੀ ਤਰਫ ਤੋਂ ਟਰੱਕ ਆ ਰਿਹਾ ਸੀ, ਤਾਂ ਜਿਹੜਾ ਕਿ ਇਹ ਸਪੀਡ ਦੋਨੇ ਵਾਲੀ ਤਰਫ ਤੋਂ ਹੀ ਫੁੱਲ ਜ਼ਿਆਦਾ ਸੀ, ਰਫ਼ਤਾਰ ਹੋਣ ਦੀ ਕਾਰਨ ਕੰਟਰੋਲ ਨਹੀਂ ਕਰ ਪਾਇਆ ਡਰਾਈਵਰ, ਤਾਂ ਸੇਮ ਨਾਲੇ ਦੇ ਵਿੱਚ ਡਿੱਗਣ ਦੇ ਕਾਰਨ ਇਹ ਨੌਜਵਾਨ ਤੇ ਬੱਚੇ, ਬਜ਼ੁਰਗ ਸਾਰਿਆਂ ਦੀ, ਇਹਨਾਂ ਦੀ ਜੋ ਪੰਜ ਜਣਿਆਂ ਦੀ ਮੌਤ ਹੋਈ ਹੈ, ਬਾਕੀ ਘਾਇਲ ਹੋ ਗਏ। ਤਾਂ ਇੱਕ ਖਬਰ ਹੋਰ ਹੈ ਇਹਦੇ ਵਿੱਚ ਵਿੱਚ, ਜੋ ਇੱਕ ਟਰੰਪ ਨੇ ਤਿੰਨ ਜਹਾਜ਼ ਭੇਜਤੇ, ਜਿਹਦੇ ਵਿੱਚ ਉੱਥੋਂ ਦੇ ਅਮਰੀਕਾ ਦਾ ਚੈਨਲ ਆ ਜੋ, ਉਹਦੇ ਤੋਂ ਇੱਕ ਖਬਰ ਆਈ ਹੈ ਸਾਹਮਣੇ ਵੀ ਜਿਹੜੇ ਹੁਣ ਡੀਪੋਰਟ ਹੋਏ ਆਪਣੇ ਪੰਜਾਬੀ, ਤਿੰਨ ਜਹਾਜ਼ ਭੇਜਤੇ ਤੇ ਜਿਹਦੇ ਵਿੱਚ ਚੌਥੇ ਜਹਾਜ਼ ਦੀ ਤਿਆਰੀ ਦੇ ਵਿੱਚ ਆ ਭੇਜਣ ਦੀ ਵਿੱਚ, ਕਿਉਂਕਿ ਇਹ ਜਿਹੜੇ ਏਜੰਟ ਇਧਰੋਂ ਸਾਡੇ ਪੰਜਾਬੀਆਂ ਨੂੰ ਝਾਂਸੇ ਦੇ ਵਿੱਚ ਲੈ ਆਉਂਦੇ ਆ, ਤਾਂ ਫਿਰ 50-50 ਲੱਖ, 40-40 ਲੱਖ ਲਾ ਕੇ ਪੰਜਾਬੀ ਉਧਰ ਜਾਂਦੇ ਆ, ਤਾਂ ਬਾਅਦ ਚ ਜਿਹੜਾ ਬੁਰਾ ਵਰਤਾਅ ਹੁੰਦਾ ਉਹ ਸਾਰਿਆਂ ਨੂੰ ਪਤਾ। ਹੁਣ ਜਿਵੇਂ ਟਰੰਪ ਨੇ ਬਹੁਤ ਵੱਡਾ ਐਕਸ਼ਨ ਲਿਆ ਗਿਆ, ਕਿਉਂਕਿ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਆ, ਤਾਂ ਹੁਣ ਖੁਦ ਟਰੰਪ ਦੇ ਖਿਲਾਫ ਹੀ ਅਮਰੀਕਾ ਦੇ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਰਹੇ ਆ, ਕਿਉਂਕਿ ਇਹ ਅੱਜ ਦੀ ਜੋ ਨਿਊਜ਼ ਆ, ਇਹ ਅਮਰੀਕਾ ਦੇ ਚੈਨਲ ਦੇ ਉੱਤੋਂ ਆਈ ਆ। ਤਾਂ ਜੋ ਇਹ ਟਰੰਪ ਦੇ ਖਿਲਾਫ ਉੱਥੋਂ ਦੇ ਲੋਕ ਵੀ ਧਰਨੇ ਲਾ ਰਿਹਾ, ਕਿਉਂਕਿ ਜਿਵੇਂ ਇੱਧਰ ਪੰਜਾਬ ਦੇ ਵਿੱਚ ਮੋਦੀ ਕਰ ਰਿਹਾ ਤੇ ਸੀਐਮ ਭਗਵੰਤ ਮਾਨ, ਐਸੇ ਲੋਟ ਹੀ ਟਰੰਪ ਉਧਰ ਕਰ ਰਿਹਾ। ਜਦੋਂ ਦੀ ਟਰੰਪ ਦੀ ਸਰਕਾਰ ਆਈ ਆ, ਰਾਸ਼ਟਰਪਤੀ ਹੈ ਜਿਹੜਾ ਉੱਥੋਂ ਦਾ, ਉਦੋਂ ਦਾ ਸਕੰਜਾ ਕੱਸਿਆ ਪਿਆ ਸਾਡੇ ਪੰਜਾਬੀਆਂ ਤੇ ਵੀ, ਤੇ ਜਿਹੜੇ ਉੱਥੋਂ ਦੇ ਲੋਕ ਆ ਅਮਰੀਕਾ ਦੇ ਰਹਿਣ ਵਾਲੇ, ਉਹ ਟਰੰਪ ਦੇ ਖਿਲਾਫ ਧਰਨੇ ਲਾ ਰਹੇ ਆ। ਕਿਉਂਕਿ ਸਾਰੇ ਪਾਸੇ ਜਿਹਨੂੰ ਵੀ ਆਪਾਂ ਕਹਿ ਦਈਏ, ਕੋਈ ਵੀ ਪੰਜਾਬ 'ਚ ਆ, ਚਾਹੇ ਉਹ, ਚਾਹੇ ਹੁਣ ਇਹ ਰਾਸ਼ਟਰਪਤੀ ਆ ਅਮਰੀਕਾ ਦੇ ਵਿੱਚ ਆ, ਕਿਉਂਕਿ ਉਹਦੇ ਖਿਲਾਫ ਵੀ ਬਹੁਤ ਜਿਹੜੇ ਉੱਥੋਂ ਦੇ ਲੋਕ ਅਮਰੀਕਾ ਦੇ ਧਰਨੇ ਲਾ ਰੱਖੇ ਆ, ਤਾਂ ਉਹਦੇ ਖਿਲਾਫ ਪੂਰੀ ਤਰ੍ਹਾਂ ਜੋ ਇਹ ਜਿਵੇਂ ਉਧਰਲੇ ਲੋਕ ਆ ਜਿਹੜੇ, ਤਾਂ ਪੂਰੀ ਤਰ੍ਹਾਂ ਆਪਣੇ ਬੰਨਿਓ ਧਰਨੇ ਲਾ ਕੇ, ਤਾਂ ਉਹਦੇ ਵਿੱਚ ਇੰਗਲਿਸ਼ ਦੇ ਵਿੱਚ ਜਿਹੜੇ ਵਰਡ ਬੋਲ ਰਹੇ ਆ, ਉਹ ਆਪਾਂ ਟਰਾਂਸਲੇਟ ਕਰਕੇ ਦੇਖ ਸਕਦੇ ਆ, ਕਿਉਂਕਿ ਇੰਗਲਿਸ਼ ਪੂਰੀ ਪ੍ਰੋਪਰ ਤੌਰ ਤੇ ਹਰ ਬੰਦੇ ਨੂੰ ਨਹੀਂ ਸਮਝ ਆਉਂਦੀ। ਤਾਂ ਪਰ ਇੰਨਾ ਜ਼ਰੂਰ ਪਤਾ ਲੱਗਦਾ ਵੀ ਉਹਨਾਂ ਦੇ ਖਿਲਾਫ ਧਰਨੇ ਲੱਗ ਚੁੱਕੇ, ਟਰੰਪ ਦੇ ਖਿਲਾਫ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਵੇਂ ਕਿ ਹੁਣ ਇਹ ਅੱਜ ਇੱਕ ਮੰਦਭਾਗੀ ਖਬਰ ਸੀ, ਜੋ ਇਹ ਹਾਦਸਾ ਹੋਇਆ ਇੱਕ ਵਾਪਰਿਆਗਾ ਪੰਜਾਬ ਦੇ ਵਿੱਚ, ਤਾਂ ਜੋ ਇਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਕਿਉਂਕਿ ਇੱਕ ਸੇਮ ਨਾਲਾ ਪੈਂਦਾ ਰਸਤੇ ਦੇ ਉੱਤੇ, ਤੇ ਉਹ ਪੁਲ ਭੀੜਾ ਹੋਣ ਦੇ ਕਾਰਨ ਅੱਗੋਂ ਟਰੱਕ ਆ ਰਿਹਾ ਸੀ, ਇਧਰੋਂ ਬੱਸ ਜਾ ਰਹੀ, ਟਕਰਾਉਣ ਦੇ ਨਾਲ ਇਹ ਜੋ ਪੰਜ ਦੀ ਮੌਤ ਹੋ ਗਈ, ਬਾਕੀ ਜੋ ਘਾਇਲ ਹੋਏ ਆ ਉਹਨਾਂ ਨੂੰ ਐਡਮਿਟ ਕੀਤਾ ਗਿਆ ਹਸਪਤਾਲ 'ਚ। ਚਲੋ ਜੀ, ਖਾਸ ਕਰਕੇ ਫਿਰ ਤੋਂ ਅਪੀਲ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।